ਜਿਹੜੀ ਚਲੀ ਜਾਵੇ। ਸੋ ਉਹ ਰੇਂਜ ਸੀਗੀ ਜੀ ਜਿਹੜੀ ਨੈਕਸਟ ਡਾਟਾ ਪੁਆਇੰਟ ਦੀ, ਉਹ ਤਕਰੀਬਨ ਆਹ ਰੇਂਜ ਸੀਗੀ ਜੀ 9:27 ਦੇ ਉੱਤੇ। ਇੱਥੇ ਅਸੀਂ ਇੱਕ ਸ਼ਾਰਟ ਟਰੇਡ ਮਾਰਨ ਬਾਰੇ ਸੋਚ ਰਹੇ ਸੀ, ਬਟ ਮਾਰਕੀਟ ਦੇ ਵਿੱਚ ਵੋਲੇਟਿਲਿਟੀ ਆ ਜੀ ਕਾਫੀ ਜ਼ਿਆਦਾ ਹਾਈ ਆ, ਤਾਂ ਕਰਕੇ ਜੋ ਵੀ ਸਾਡੇ ਨਾਲ ਟਰੇਡ ਕਰਦੇ ਆ ਜਾਂ ਅਸੀਂ ਖੁਦ ਟਰੇਡ ਕਰਦੇ ਆ, ਅਸੀਂ ਇਹ ਕਿਹਾ ਸੀ ਕਿ ਅੱਜ ਟਰੇਡ ਵਗੈਰਾ ਤੋਂ ਅਵਾਇਡ ਕਰੋ, ਤੁਸੀਂ 2-4 ਦਿਨ ਟਰੇਡ ਨਾ ਕਰੋ, ਕਿਉਂਕਿ ਕਾਫੀ ਜ਼ਿਆਦਾ ਇਵੈਂਟਸ ਵਗੈਰਾ ਹੋ ਰਹੇ ਨੇ ਜੀ। ਤਾਂ ਕਰਕੇ ਸਿਰਫ ਐਜੂਕੇਸ਼ਨ ਪਰਪਸ ਨਾਲ ਲੈਵਲ ਸ਼ੇਅਰ ਕਰਤਾ ਸੀ। ਸੋ ਫਸਟ ਟਰੇਡ ਵੀ ਬਿਲਕੁਲ ਨਹੀਂ ਕਰੀ ਜੀ। ਇਸ ਲੈਵਲ ਦੇ ਕਰੀਬ ਜੀ ਪੁੱਟ ਜਿਹੜੀ 21,500 ਦੀ ਸੀਗੀ, ਉਹ ਤਕਰੀਬਨ 131 ਰੁਪਏ ਦੇ ਉੱਤੇ ਬਾਏ ਪ੍ਰਾਈਜ਼ ਆਇਆ ਸੀਗਾ ਜੀ ਆਪਣੇ ਕੋਲ। ਉਹਨੇ ਤਕਰੀਬਨ 144 ਦਾ ਜੀ ਹਾਈ ਲਾਇਆ ਸੀ। 10 ਤੋਂ 15 ਪੁਆਇੰਟ ਜਿਹੜੇ OTM ਦੇ ਹੁੰਦੇ ਆ, ਤਕਰੀਬਨ ਇੱਥੇ ਕਲੋਜ਼ਿੰਗ ਪ੍ਰਾਈਸ ਜੇਕਰ ਦੇਖਿਆ ਜਾਵੇ ਤਾਂ 21,500 ਦੀ ਜਿਹੜੀ ਪੁੱਟ ਸੀਗੀ ਉਹ OTM ਚੱਲ ਰਹੀ ਸੀ। ਸੋ ਉਹਦੇ ਉੱਤੇ 10 ਤੋਂ 15 ਪੁਆਇੰਟ ਜੀ ਨਿਕਲੇ ਸੀਗੇ, ਟਾਰਗੇਟ ਵਗੈਰਾ ਆਪਣਾ ਅਚੀਵ ਹੋਇਆ ਸੀ। ਬਟ ਮਾਰਕੀਟ ਦੀ ਜਿਹੜੀ ਕੰਡੀਸ਼ਨ ਆ ਜੀ, ਵੋਲੇਟਿਲਿਟੀ ਬਹੁਤ ਜ਼ਿਆਦਾ ਹਾਈ ਆ। ਸੋ ਕੈਂਡਲਸ ਵਗੈਰਾ ਤੁਸੀਂ ਦੇਖ ਸਕਦੇ ਹੋ ਜੀ ਕਾਫੀ।